ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨਜੀਤ ਸਿੰਘ ਗਿੱਲ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਬਹੁਤ ਲੰਮੇ ਸਮੇਂ ਤੋਂ, ਤਕਰੀਬਨ ਪਿਛਲੇ 10 ਤੋਂ 11 ਸਾਲ ਬੈਟਰ ਸਕਿੱਲ ਇਮੀਗ੍ਰੇਸ਼ਨ ਚੱਲਦਿਆਂ ਇੱਕ ਦੋ ਨਵੇਂ ਪ੍ਰੋਜੈਕਟ ਹੋਰ ਨਾਲ ਸਟਾਰਟ ਕੀਤੇ। ਉਸੇ ਤਹਿਤ ਇੱਕ ਨਵਾਂ ਪ੍ਰੋਜੈਕਟ ਜਿਹੜਾ ਕਿ ਬਹੁਤ ਯੂਨੀਕ ਕਹਿ ਸਕਦੇ ਹਾਂ ਆਪਾਂ ਅੱਜ ਦੇ ਸਮੇਂ ਦੇ ਵਿੱਚ, ਉਹ ਪ੍ਰੋਜੈਕਟ ਅਸੀਂ ਲੈ ਕੇ ਆਏ ਹਾਂ ਜਿਹਦਾ ਨਾਮ ਆ ਸਿਫ਼ਰ ਤੋਂ ਸਫ਼ਰ। ਬਹੁਤ ਜਲਦ ਅਸੀਂ ਸਿਫ਼ਰ ਤੋਂ ਸਫ਼ਰ ਸਟਾਰਟ ਕਰਨ ਜਾ ਰਹੇ ਹਾਂ। ਪਲੀਜ਼ ਸਾਨੂੰ ਤੁਹਾਡੀ ਸਾਥ ਦੀ ਲੋੜ ਆ, ਤੁਸੀਂ ਪੂਰਾ ਸਾਥ ਦੇਣਾ। ਜਿਵੇਂ ਕਿ ਤੁਸੀਂ ਮੇਰੇ ਤੇ ਵੀਜ਼ਿਆਂ ਨੂੰ ਲੈ ਕੇ ਵਿਸ਼ਵਾਸ ਕੀਤਾ, ਕਿੰਨੇ ਬੱਚਿਆਂ ਦੇ ਤੇ ਉਹਨਾਂ ਦੇ ਮਾਪਿਆਂ ਦੇ ਸੁਪਨਿਆਂ ਨੂੰ ਪੂਰਾ ਕੀਤਾ, ਉਵੇਂ ਤੁਸੀਂ ਵਿਸ਼ਵਾਸ ਇਸ ਕੰਮ ਦੇ ਉੱਤੇ ਵੀ ਦਿਖਾਉਣਾ ਹੈਗਾ। ਸਿਫ਼ਰ ਤੋਂ ਸਫ਼ਰ। ਸਿਫ਼ਰ ਤੋਂ ਸਫ਼ਰ ਹੈ ਕੀ ਆ? ਜਿਹੜੇ ਲੋਕ ਮਿਹਨਤ ਕਰਨਾ ਚਾਹੁੰਦੇ ਨੇ, ਉਹ ਜਦੋਂ ਮਿਹਨਤ ਦੇ ਰਾਹ ਦੇ ਉੱਤੇ ਚੱਲਦੇ ਨੇ, ਕਈਆਂ ਨੂੰ ਔਕੜਾਂ ਆਉਂਦੀਆਂ ਨੇ, ਕਈ ਹਾਰ ਜਾਂਦੇ ਨੇ, ਪਰ ਹਾਰ ਕੇ ਵੀ ਖੜ੍ਹੇ ਹੋ ਜਾਂਦੇ ਨੇ। ਉਹਨਾਂ ਲੋਕਾਂ ਦੀ ਕਹਾਣੀ, ਉਹਨਾਂ ਲੋਕਾਂ ਦੀ ਗੱਲ ਕਰਾਂਗੇ ਇਸ ਪ੍ਰੋਗਰਾਮ ਦੇ ਵਿੱਚ ਜਿਹਦਾ ਨਾਮ ਆ ਸਿਫ਼ਰ ਤੋਂ ਸਫ਼ਰ। ਅਸੀਂ ਬਹੁਤ ਜਲਦ ਇਹਨੂੰ ਸਟਾਰਟ ਕਰਨ ਜਾ ਰਹੇ ਹਾਂ। ਤੁਸੀਂ ਸਾਰਿਆਂ ਨੇ ਪੂਰਾ ਸਹਿਯੋਗ, ਸਾਥ ਦੇਣਾ ਹੈਗਾ ਸਾਡਾ। ਇਹ ਨਹੀਂ ਸਮਝਣਾ ਕਿ ਪਤਾ ਨਹੀਂ ਇਹ ਕਿੰਨਾਂ ਦੀ ਕਹਾਣੀ ਹੋਊਗੀ, ਇਹ ਹਰ ਇੱਕ ਘਰ ਦੀ ਕਹਾਣੀ ਹੋਊਗੀ ਇਸ ਪ੍ਰੋਗਰਾਮ ਦੇ ਵਿੱਚ। ਜੇ ਤੁਸੀਂ ਵੀ ਆਪਣਾ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ, ਸਾਨੂੰ ਤੁਸੀਂ ਬੇਝਿਜਕ, ਜੇ ਤੁਹਾਡੇ 'ਚ ਕੋਈ ਟੈਲੈਂਟ ਵੀ ਹੈਗਾ ਤਾਂ ਵੀ ਤੁਸੀਂ ਸਾਨੂੰ ਬੇਝਿਜਕ ਕਾਲ, ਮੈਸੇਜ ਕਰ ਸਕਦੇ ਹੋ। ਇਹਦੇ ਵਿੱਚ ਮੈਂ ਇਕੱਲਾ ਨਹੀਂ, ਮੇਰੀ ਪੂਰੀ ਟੀਮ ਹੈ ਇਹਦੇ ਵਿੱਚ। ਅਸੀਂ ਸਾਰਿਆਂ ਨੂੰ ਇੰਟਰੋਡਿਊਸ ਕਰਵਾਵਾਂਗੇ ਕਿ ਇਹ ਪ੍ਰੋਗਰਾਮ ਕੋਈ ਮੇਰਾ ਇਕੱਲੇ ਦਾ ਨਹੀਂ ਹੈਗਾ, ਇਹ ਇੱਕ ਸਾਰਿਆਂ ਦਾ ਪ੍ਰੋਗਰਾਮ ਆ, ਇੱਕ ਟੀਮ ਦਾ ਪ੍ਰੋਗਰਾਮ ਆ, ਹਰ ਇੱਕ ਉਸ ਮੇਰੇ ਸਾਥੀ ਦਾ ਪ੍ਰੋਗਰਾਮ ਆ ਜਿਨ੍ਹਾਂ ਨੇ ਆਪਣੇ ਤਰੱਕੀ ਦੇ ਰਾਹ ਨੂੰ ਚੁਣਿਆ ਵਾ, ਸਫਲਤਾ ਦੇ ਰਾਹ ਨੂੰ ਚੁਣਿਆ ਵਾ ਤੇ ਉਹਦੇ ਉੱਤੇ ਇੱਕ ਸੱਚਾਈ ਦੇ ਰਾਹ ਦੇ ਉੱਤੇ ਚੱਲਣ ਦੀ ਜੋ ਕੋਸ਼ਿਸ਼ ਕਰਦੇ ਨੇ, ਉਹਦੇ ਵਿੱਚ ਜਿਹੜੀਆਂ ਔਕੜਾਂ ਆਉਂਦੀਆਂ ਨੇ, ਉਹ ਰਾਹਾਂ ਨੂੰ ਚੁਣਿਆ ਵਾ। ਸੋ ਅਸੀਂ ਇਸ ਪ੍ਰੋਗਰਾਮ ਨੂੰ ਜਲਦੀ ਤੋਂ ਜਲਦੀ ਸਟਾਰਟ ਕਰਨ ਜਾ ਰਹੇ ਹਾਂ, ਸਿਫ਼ਰ ਤੋਂ ਸਫ਼ਰ। ਤੁਸੀਂ ਸਾਡੇ ਚੈਨਲ ਨੂੰ, YouTube ਦੇ ਉੱਤੇ ਵੀ ਹੈਗਾ ਚੈਨਲ ਸਾਡਾ, Instagram channel ਵੀ ਹੈਗਾ ਤੇ Facebook channel ਵੀ ਹੈਗਾ। ਤੁਸੀਂ ਲਾਈਕ ਐਂਡ ਸਬਸਕ੍ਰਾਈਬ ਕਰਨਾ ਚੈਨਲ ਨੂੰ। ਤੁਸੀਂ ਆਪਣਾ ਫਰਜ਼ ਸਮਝ ਕੇ ਇਹ ਸਾਰਿਆਂ ਯਾਰਾਂ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਹੈਗਾ ਤੇ ਸਾਥ ਪੂਰਾ ਦੇਣਾ ਵਾ। ਧੰਨਵਾਦ ਜੀ।